ਤੇਰੇ ਨੈਣ ਨਕਸ਼ ਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜਨਤਾ ਦੇ।
ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮਦਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸੁਆਸ ਮੇਰੇ।
ਤੇਰੇ ਨੈਣ ਨਕਸ਼ ਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜਨਤਾ ਦੇ।
ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮਦਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਤੂੰ ਯਾਦ ਰਹੇ ਤਾਂ ਜੀਣਾ, ਜੇ ਵਿਸਰੇ ਤਾਂ ਮਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰਾ ਦਿੰਦੀ ਮੈਂ ਸੌ ਸਾਗਰ ਤਰ ਜਾਂਦਾ ਹਾਂ।
ਵਾਹ ਵਾਹ।
ਜਦ ਪ੍ਰੀਤ ਹੁਲਾਰਾ ਦਿੰਦੀ ਹੈ, ਮੈਂ ਸੌ ਸਾਗਰ ਤਰ ਜਾਂਦਾ ਹਾਂ।
ਜਦ ਤੁਨੀ ਮੁਹੱਬਤ ਚੱਲਦੀ ਹੈ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਧਰਤੀ ਤੋਂ ਧਰਤੀ ਤੋਂ ਅੰਬਰ ਤੋੜੀ, ਤੇਰਾ ਹੀ ਨੂਰ ਨਜ਼ਾਰਾ ਹੈ। ਫੁੱਲਾਂ ਦੀ ਕੈਦ ਸੁਗੰਧ ਭਰੀ, ਜਗ ਪ੍ਰੀਤਾਂ ਦਾ ਨਜ਼ਾਰਾ ਹੈ।
ਲੋੜਾਂ ਦੇ ਪੀਣੇ ਲੋਕੀ ਨੇ, ਨਿਤ ਆਉਣ ਸ਼ਿਕਾਇਤਾਂ ਪਾਸ ਤੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਜੋ ਧੁੱਪ ਵਿੱਚ ਤਪ ਸੜ ਉੱਠਦਾ ਹੈ, ਜਦ ਵਾਹਿਗੁਰੂ ਆਖਾਂ ਠਰ ਜਾਂਦਾ, ਗਮ ਦੇ ਸੋ ਸਾਗਰ ਡੁੱਬਦਾ ਹਾਂ।
ਗਮ ਦੇ ਸੋ ਸਾਗਰ ਡੁੱਬਦਾ ਹਾਂ, ਤੇਰਾ ਨਾਮ ਲਵਾਂ ਤਾਂ ਤਰ ਜਾਂਦਾ।
ਇਹ ਮਸਤਕ ਨੂਰ ਪਿਆਰਾ ਦਾ, ਸਭ ਪਾਪ ਕਰੋ ਜੀ ਨਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸੁਵਾਸ ਮੇਰੇ।
ਜੋ ਕੁਝ ਦੁਨੀਆ ਤੇ ਰਮ ਕਰਿਆ, ਇਸ ਸਭ ਵਿੱਚ ਤੇਰਾ ਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਇੱਕ ਤੇਰਾ ਹੀ ਪਰਵਾਸਾ ਹੈ, ਇੱਕ ਤੇਰਾ ਹੀ ਪਰਵਾਸਾ ਹੈ।
ਤੇਰੇ ਇੱਕ ਕਿਣਕੇ ਨਾ ਹੋਇ ਉੱਠਦਾ, ਮਨ ਬਹੁਤ ਵੱਡਾ ਪ੍ਰਕਾਸ਼ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਕੁਰਬਾਨ ਹਾਂ, ਕੁਰਬਾਨ ਹਾਂ ਤੇਰੇ ਨਾਮ ਵਿਟੋ, ਜੋ ਜਪਣ ਮੰਗਾ ਤੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜ ਨਾ ਰੱਖ ਪਿਆ ਮੁਹੱਬਤ ਗੂੜੀ ਨੂੰ। ਮੁਖ ਮੋੜੀ ਨਾ ਦਿਲ ਤੋੜੀ ਨਾ ਰੱਖ ਪਿਆ ਮੁਹੱਬਤ ਗੂੜੀ ਨੂੰ।
ਲਿਖ ਲਿਖ ਕੇ ਪਈ ਕਾ ਗੋਂਦਾ ਰੂ, ਕੋਣ ਪਰ ਰੱਖੀ ਵਿੱਚ ਖਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।